ਇਹ ਖਾਲਸਾ ਰਾਜ ਦੇ ਉਹ ਦਿਨ ਨੇ ਜਦੋਂ ਵਿਦੇਸ਼ੀ ਕਰਿੰਦੇ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਅੰਦਰ ਨੌਕਰੀ ਕਰਨ ਵਾਸਤੇ ਤਰਲੋ ਮੱਛੀ ਹੁੰਦੇ ਸਨ। ਮਹਾਰਾਜਾ ਰਣਜੀਤ ਸਿੰਘ ਨੇ ਆਖਿਆ ਨੌਕਰੀ ਤੇ ਮਿਲੇਗੀ ਪਰ ਸ਼ਰਤਾਂ ਨੇ ਕੁਝ। ਸ਼ਰਤਾਂ ਕਿਹੜੀਆਂ? ਗੱਲ ਇੱਥੇ ਸਹਿ ਦੀ ਨਹੀਂ, ਗੱਲ ਪੈ ਦੀ ਹੈ। ਲੋਕ ਨਕਲ ਮਾਰਨਗੇ ਇਹਨਾਂ ਦੀ, ਇਹ ਜੋ ਕਰਦੇ ਨੇ ਅਸੀਂ ਉਹ ਕਰਨ ਦੀ ਕੋਸ਼ਿਸ਼ ਕਰੀਏ, ਤੇ ਅੱਜ ਇਦਾਂ ਹੋ ਰਿਹਾ। ਪੰਜਾਬੀ ਬੀੜੀਆਂ ਪੀ ਰਹੇ ਨੇ, ਸਿਰਾਂ ਤੇ ਪੱਗਾਂ ਬੰਨੀਆਂ ਨੇ, ਉਹਨਾਂ ਦੀ ਜੇਬ 'ਚ ਤਮਾਕੂ ਦੇ ਪੈਕਟ ਆਮ ਵੇਖੇ ਜਾ ਸਕਦੇ। ਝਾਤੀ ਮਾਰ ਕੇ ਵੇਖੋ ਬਣ ਕੀ ਰਿਹਾ। ਸਾਡੇ 'ਚ ਹਿੰਮਤ ਹੀ ਇੰਨੀ ਨਹੀਂ ਹੈਗੀ। ਸਾਡੇ ਘਰ ਦੇ ਵਿੱਚ ਪ੍ਰਵਾਸੀ ਨੌਕਰ ਰੱਖਿਆ ਹੋਇਆ, ਉਹ ਘਰ ਦੇ ਵਿਹੜੇ 'ਚ ਬਹਿ ਕੇ ਬੀੜੀ ਪੀ ਰਿਹਾ ਹੈ, ਤਮਾਕੂ ਮਲ ਰਿਹਾ ਹੈ, ਲੇਕਿਨ ਆਪਣੇ ਆਪ ਨੂੰ ਸਰਦਾਰ ਕਹਿਣ ਵਾਲੇ ਦੀ ਇੰਨੀ ਵੀ ਜੁਰਤ ਨਹੀਂ ਕਿ ਉਹਨੂੰ ਰੋਕ ਕੇ ਕਵੇ ਇਹ ਗੱਲ ਕਿ ਜੇ ਮੇਰੇ ਘਰ ਕੰਮ ਕਰਨਾ ਤੇ ਗੰਦ ਬਾਹਰ ਸੁੱਟ ਕੇ ਮੇਰੇ ਘਰੇ ਗੰਦ ਪਿੱਲ ਨਹੀਂ ਖਾਣਾ। ਉਸੇ ਕਰਿਆਨੇ ਦੀ ਦੁਕਾਨ ਤੇ ਤਮਾਕੂ ਵਿਕ ਰਿਹਾ ਹੈ, ਬੀੜੀਆਂ ਵਿਕ ਰਹੀਆਂ ਨੇ। ਅਸੀਂ ਕਹਿੰਦੇ ਹਾਂ ਜੋੜ ਮੇਲਾ ਮਨਾਉਣਾ ਹੈ ਤੇ ਉਹ ਫਲਾਣੇ ਕਰਿਆਨੇ ਦੀ ਦੁਕਾਨ ਤੋਂ ਰਸਦਾਂ ਲੈ ਆਓ। ਉਸੇ ਦੁਕਾਨ ਤੋਂ ਲੰਗਰ ਦੀਆਂ ਰਸਦਾਂ ਆ ਰਹੀਆਂ ਨੇ, ਕੜਾਹ ਪ੍ਰਸ਼ਾਦ ਦੀ ਦੇਗ ਵਾਸਤੇ ਰਸਦਾਂ ਆ ਰਹੀਆਂ ਨੇ, ਉਹੀ ਉਹ ਦੁਕਾਨਦਾਰ ਉੱਥੇ ਤਮਾਕੂ ਵੇਚੀ ਜਾਂਦਾ। ਤੇ ਸਾਡਾ ਸਿਧਾਂਤ, ਸਾਡੀ ਮਰਿਆਦਾ ਕਿੱਥੇ ਚਲੀ ਗਈ? ਨੱਥ ਪਾਉਣੀ ਪਵੇਗੀ, ਰੋਕਣਾ ਪਵੇਗਾ ਇਹਨਾਂ। ਇਹ ਖਾਲਸਾ ਰਾਜ ਦੇ ਉਹ ਦਿਨ ਨੇ ਜਦੋਂ ਵਿਦੇਸ਼ੀ ਕਰਿੰਦੇ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਅੰਦਰ ਨੌਕਰੀ ਕਰਨ ਵਾਸਤੇ ਤਰਲੋ ਮੱਛੀ ਹੁੰਦੇ ਸਨ। ਨਪੋਲੀਅਨ ਬੋਨਾਪਾਰਟ ਦੀ ਹਾਰ ਤੋਂ ਬਾਅਦ ਚੇਤੇ ਰੱਖੋ, ਉਹਦੇ ਜਰਨੈਲ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਅੰਦਰ ਨੌਕਰੀ ਵਾਸਤੇ ਤਰਲੇ ਲੈਂਦੇ ਨੇ। ਜਨਰਲ ਵਨਤੂਰਾ ਵਰਗੇ ਫਰਾਂਸ ਦੇ ਜਰਨੈਲ, ਜਰਮਨ ਦੇ ਜਰਨੈਲ, ਉਹ ਕਹਿੰਦੇ ਨੇ ਕਿ ਇੱਥੇ ਸਾਨੂੰ ਨੌਕਰੀ ਮਿਲੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ। ਮਹਾਰਾਜਾ ਰਣਜੀਤ ਸਿੰਘ ਨੇ ਆਖਿਆ ਨੌਕਰੀ ਤੇ ਮਿਲੇਗੀ ਪਰ ਸ਼ਰਤਾਂ ਨੇ ਕੁਝ। ਸ਼ਰਤਾਂ ਕਿਹੜੀਆਂ? ਪਹਿਲੀ ਸ਼ਰਤ ਇਹ ਕਿ ਜਿਹਨੇ ਖਾਲਸਾ ਰਾਜ ਅੰਦਰ ਨੌਕਰੀ ਕਰਨੀ ਹੈ ਉਹ ਤਮਾਕੂ ਬੀੜੀ ਨਹੀਂ ਪੀਵੇਗਾ, ਇਹਦੇ ਤੇ ਮੁਕੰਮਲ ਪਾਬੰਦੀ ਹੈ। ਜੇ ਤੇ ਮੰਨਦੇ ਹੋ ਤੇ ਨੌਕਰੀ ਮਿਲੇਗੀ। ਦੂਜੀ ਸ਼ਰਤ ਇਹ ਹੈ ਕਿ ਜਿਹਨੇ ਨੌਕਰੀ ਕਰਨੀ ਉਹ ਕੇਸ ਕਤਲ ਨਹੀਂ ਕਰਵਾਏਗਾ। ਇੱਕ ਤਮਾਕੂ ਬੀੜੀ ਦਾ ਸੇਵਨ ਨਹੀਂ ਕਰਨਾ, ਇੱਕ ਰੋਮਾਂ ਦੀ ਬੇਅਦਬੀ ਨਹੀਂ ਕਰਨੀ। ਕਿਉਂਕਿ ਮਹਾਰਾਜਾ ਰਣਜੀਤ ਸਿੰਘ ਇਹ ਗੱਲ ਭਲੀ ਪ੍ਰਕਾਰ ਜਾਣਦਾ ਹੈ ਕਿ ਜੇ ਇਹਨਾਂ ਵਾਸਤੇ ਖੁੱਲ੍ਹ ਦੇ ਦਿੱਤੀ, ਇਹ ਮੇਰੇ ਕੌਮ ਦੇ, ਮੇਰੇ ਬੰਦਿਆਂ ਦੇ ਸਾਹਮਣੇ, ਪੰਜਾਬ ਦੇ ਲੋਕਾਂ ਦੇ ਸਾਹਮਣੇ ਬੀੜੀਆਂ ਫੂਕਣਗੇ, ਤਮਾਕੂ ਖਾਣਗੇ, ਇਹਨਾਂ ਵੱਲ ਵੇਖ ਕੇ ਹੋ ਸਕਦਾ ਹੈ ਕਿ ਮੇਰੀ ਆਵਾਮ, ਮੇਰੇ ਲੋਕ ਜਿਹੜੇ ਨੇ ਇਹਨਾਂ ਦੀ ਨਕਲ ਕਰਨ ਦੀ ਕੋਸ਼ਿਸ਼ ਕਰਨ। ਗੱਲ ਇੱਥੇ ਸਹਿ ਦੀ ਨਹੀਂ, ਗੱਲ ਪੈ ਦੀ ਹੈ। ਲੋਕ ਨਕਲ ਮਾਰਨਗੇ ਇਹਨਾਂ ਦੀ, ਇਹ ਜੋ ਕਰਦੇ ਨੇ ਅਸੀਂ ਉਹ ਕਰਨ ਦੀ ਕੋਸ਼ਿਸ਼ ਕਰੀਏ, ਤੇ ਅੱਜ ਇਦਾਂ ਹੋ ਰਿਹਾ। ਜਿਹੜਾ ਗੰਦ ਪਿੱਲ ਆ ਪ੍ਰਵਾਸੀ ਸਾਡੇ ਸਾਹਮਣੇ ਖਾਂਦੇ ਨੇ, ਚੇਤੇ ਰੱਖੋ ਉਹੀ ਗੰਦ ਪਿੱਲ ਅੱਜ ਸਾਡੇ ਬੱਚੇ ਖਾਣ ਲੱਗ ਪਏ ਨੇ। ਪੰਜਾਬੀ ਬੀੜੀਆਂ ਪੀ ਰਹੇ ਨੇ, ਸਿਰਾਂ ਤੇ ਪੱਗਾਂ ਬੰਨੀਆਂ ਨੇ, ਉਹਨਾਂ ਦੀ ਜੇਬ 'ਚ ਤਮਾਕੂ ਦੇ ਪੈਕਟ ਆਮ ਵੇਖੇ ਜਾ ਸਕਦੇ। ਝਾਤੀ ਮਾਰ ਕੇ ਵੇਖੋ ਬਣ ਕੀ ਰਿਹਾ। ਸਾਡੇ 'ਚ ਹਿੰਮਤ ਹੀ ਇੰਨੀ ਨਹੀਂ ਹੈਗੀ। ਸਾਡੇ ਘਰ ਦੇ ਵਿੱਚ ਪ੍ਰਵਾਸੀ ਨੌਕਰ ਰੱਖਿਆ ਹੋਇਆ, ਉਹ ਘਰ ਦੇ ਵਿਹੜੇ 'ਚ ਬਹਿ ਕੇ ਬੀੜੀ ਪੀ ਰਿਹਾ ਹੈ, ਤਮਾਕੂ ਮਲ ਰਿਹਾ ਹੈ, ਲੇਕਿਨ ਆਪਣੇ ਆਪ ਨੂੰ ਸਰਦਾਰ ਕਹਿਣ ਵਾਲੇ ਦੀ ਇੰਨੀ ਵੀ ਜੁਰਤ ਨਹੀਂ ਕਿ ਉਹਨੂੰ ਰੋਕ ਕੇ ਕਵੇ ਇਹ ਗੱਲ ਕਿ ਜੇ ਮੇਰੇ ਘਰ ਕੰਮ ਕਰਨਾ ਤੇ ਗੰਦ ਬਾਹਰ ਸੁੱਟ ਕੇ ਮੇਰੇ ਘਰੇ ਗੰਦ ਪਿੱਲ ਨਹੀਂ ਖਾਣਾ। ਅਸੀਂ ਕਹਿੰਦੇ ਸਾਨੂੰ ਬੰਦੇ ਨਹੀਂ ਲੱਭਦੇ ਕੰਮ ਕਰਨ ਵਾਸਤੇ। ਜੇ ਇਹਨਾਂ ਨੂੰ ਵਰਜਿਆ ਤੇ ਕੰਮ ਕੌਣ ਕਰੇਗਾ? ਕਿਉਂਕਿ ਸਾਡੇ ਕਾਕੇ ਤੇ ਬਹੁਤੇ ਬਾਹਰ ਚਲੇ ਗਏ ਨੇ, ਜਿਹੜੇ ਇੱਥੇ ਵੀ ਨੇ ਉਹ ਵੀ ਕਹਿੰਦੇ ਨੇ ਅਸੀਂ ਸਰਦਾਰ ਹਾਂ, ਜੇ ਅਸੀਂ ਆ ਡੰਗਰਾਂ ਨੂੰ ਪੱਠੇ ਪਾਉਣ ਵਾਲਾ ਕੰਮ ਕੀਤਾ ਤੇ ਸਾਡੀ ਸ਼ਾਨ 'ਚ ਫਰਕ ਪੈਣਾ। ਕਰਿਆਨੇ ਦੀਆਂ ਦੁਕਾਨਾਂ ਤੇ ਗੰਦ ਪਿਲ ਆਮ ਵਿਕਦਾ ਹੈ, ਚਿੱਟਾ ਵਿਕ ਰਿਹਾ, ਨਸ਼ਾ ਵਿਕ ਰਿਹਾ ਹੈ, ਤੰਬਾਕੂ, ਬੀੜੀਆਂ, ਜੋ ਕੁਝ ਵੇਖ ਲਓ, ਪਤਾ ਨਹੀਂ ਕਿੰਨੇ ਪ੍ਰਕਾਰ ਦੇ ਨਸ਼ੇ ਆ ਗਏ ਨੇ, ਜਿਹੜੇ ਨਸ਼ਿਆਂ ਨੇ ਪੰਜਾਬ ਦੇ ਗੱਭਰੂਆਂ ਤੇ ਪੰਜਾਬ ਦੀਆਂ ਮਟਿਆਰਾਂ ਨੂੰ ਆਪਣੀ ਲਪੇਟ ਵਿੱਚ ਲਿਆ ਹੋਇਆ। ਸ਼ਰਾਬ ਸਾਡੇ ਬੱਚੇ ਬੱਚੀਆਂ ਦੋਵੇਂ ਪੀ ਰਹੇ ਨੇ, ਸਮੈਕ ਕੁੜੀਆਂ ਮੁੰਡੇ ਦੋਵੇਂ ਪੀ ਰਹੇ ਨੇ। ਕਿਹੜੇ ਪਾਸੇ ਜਾਵਾਂਗੇ, ਕਿਹੜੀ ਗੱਲ ਕਰਾਂਗੇ ਆਪਾਂ? ਅੱਜ ਸਾਡੇ ਅੰਦਰ ਅਣਖ ਤੇ ਗੈਰਤ ਮਨਫੀ ਹੁੰਦੀ ਜਾ ਰਹੀ ਹੈ, ਅਸੀਂ ਰੋਕਣ ਵਾਸਤੇ ਤਿਆਰ ਨਹੀਂ ਆ। ਉਸੇ ਕਰਿਆਨੇ ਦੀ ਦੁਕਾਨ ਤੇ ਤੰਬਾਕੂ ਵਿਕ ਰਿਹਾ ਹੈ, ਬੀੜੀਆਂ ਵਿਕ ਰਹੀਆਂ ਨੇ। ਅਸੀਂ ਕਹਿੰਦੇ ਹਾਂ ਜੋੜ ਮੇਲਾ ਮਨਾਉਣਾ ਹੈ ਤੇ ਉਹ ਫਲਾਣੇ ਕਰਿਆਨੇ ਦੀ ਦੁਕਾਨ ਤੋਂ ਰਸਦਾਂ ਲੈ ਆਓ, ਉਸੇ ਦੁਕਾਨ ਤੋਂ ਲੰਗਰ ਦੀਆਂ ਰਸਦਾਂ ਆ ਰਹੀਆਂ ਨੇ, ਕੜਾਹ ਪ੍ਰਸ਼ਾਦ ਦੀ ਦੇਗ ਵਾਸਤੇ ਰਸਦਾਂ ਆ ਰਹੀਆਂ ਨੇ, ਉਹੀ ਉਹ ਦੁਕਾਨਦਾਰ ਉੱਥੇ ਤੰਬਾਕੂ ਵੇਚੀ ਜਾਂਦਾ ਤੇ ਸਾਡਾ ਸਿਧਾਂਤ, ਸਾਡੀ ਮਰਿਆਦਾ ਕਿੱਥੇ ਚਲੀ ਗਈ? ਨੱਥ ਪਾਉਣੀ ਪਵੇਗੀ, ਰੋਕਣਾ ਪਵੇਗਾ ਇਹਨਾਂ ਨੂੰ। ਮਹਾਰਾਜਾ ਰਣਜੀਤ ਸਿੰਘ ਨੇ ਆਖਿਆ ਮੇਰੇ ਰਾਜ ਅੰਦਰ ਨੌਕਰੀ ਕਰਨੀ ਹੈ, ਇਹਨਾਂ ਚੀਜ਼ਾਂ ਦਾ ਮੁਕੰਮਲ ਬਾਈਕਾਟ ਕਰਨਾ ਪਵੇਗਾ।